ਸੁਖਦੇਵ ਸਿੰਘ ਨੇ, ਜਿਨ੍ਹਾਂ ਦਾ ਇੱਕ ਸੜਕ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਵੀ ਅਗਲੀ ਦੁਖਦਾਈ ਘਟਨਾ ਇਹ ਵਾਪਰੀ ਹੈ ਕਿ ਜਦੋਂ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਸ਼ਮਸ਼ਾਨ ਘਾਟ ਦੇ ਵਿੱਚ ਲਿਆਇਆ ਜਾਂਦਾ ਹੈ, ਤਾਂ ਜਿਹੜੀਆਂ ਆਧੁਨਿਕ ਯੁੱਗ ਦੇ ਨਾਲ ਅਸੀਂ ਜਿਹੜੇ ਬਦਲਦੇ ਸਮੇਂ ਦੇ ਨਾਲ ਜਿਹੜੀਆਂ ਤਕਨੀਕ ਨਵੀਂ ਵਰਤ ਕੇ ਜਿਹੜੀਆਂ ਸੰਸਕਾਰ ਕਰਨ ਵਾਲੀਆਂ ਜਿਹੜੀਆਂ ਭੱਠੀਆਂ ਨੇ ਗੈਸ ਵਾਲੀਆਂ, ਉਹ ਜਿਹੜੀਆਂ ਇਸ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ ਸ਼ਮਸ਼ਾਨ ਘਾਟ ਦੇ ਵਿੱਚ। ਤੇ ਇੱਕ ਵਾਰ ਜਿਹੜੀਆਂ ਤਸਵੀਰਾਂ ਵੀ ਨਾਲੋਂ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ। ਪਿੰਡ ਚੀਦਾ ਦੀ ਸ਼ਮਸ਼ਾਨ ਘਾਟ ਦੇ ਵਿੱਚ ਆ ਜਿਹੜੀਆਂ ਹੈਗੀਆਂ ਗੈਸ ਵਾਲੀਆਂ ਭੱਠੀਆਂ ਬਣੀਆਂ ਹੋਈਆਂ ਤੇ ਗੈਸ ਵਾਲੀਆਂ ਭੱਠੀਆਂ ਦੇ ਵਿੱਚ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇਸ ਜਗ੍ਹਾ ਤੇ ਉਹਨਾਂ ਨੂੰ ਲਿਆਇਆ ਜਾਂਦਾ ਹੈ। ਔਰ ਦੁਖਦਾਈ ਘਟਨਾ ਉਸ ਤੋਂ ਵੀ ਜ਼ਿਆਦਾ ਉਸ ਸਮੇਂ ਵਾਪਰ ਜਾਂਦੀ ਹੈ ਜਦੋਂ ਉਹਨਾਂ ਦਾ ਸੰਸਕਾਰ ਕਰਨ ਸਮੇਂ ਗੈਸ ਛੱਡੀ ਜਾਂਦੀ ਹੈ ਤੇ ਗੈਸ ਅਚਾਨਕ ਅਜਿਹਾ ਐਡਾ ਵੱਡਾ ਇੱਥੇ ਧਮਾਕਾ ਹੁੰਦਾ ਹੈ ਕਿ ਜਿਸ ਦੀਆਂ ਤਸਵੀਰਾਂ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਵਾਂਗਾ ਕਿ ਜਿਹੜੀ ਚਿਮਨੀ ਹੈ ਉਹ ਉੱਪਰ ਜਿਹੜੀ ਲਗਭਗ 15-20 ਫੁੱਟ ਉੱਚੀ ਚਿਮਨੀ ਦੇ ਵੀ ਜਿਹੜੇ ਖਰਪੱਚੇ ਉੱਡ ਜਾਂਦੇ ਹੈ। ਐਡਾ ਵੱਡਾ ਧਮਾਕਾ ਉਹਦਾ ਨਾਲ ਹੁੰਦਾ ਹੈ ਤੇ ਕੁਝ ਜਿਹੜੇ ਹੈਗੇ ਹੈ, ਜਿਹੜੇ ਸੰਸਕਾਰ ਕਰਨ ਸਮੇਂ ਜਿਹੜੇ ਬੰਦੇ ਉਹਨਾਂ ਦੀ ਸਹਾਇਤਾ ਦੇ ਵਿੱਚ ਸੰਸਕਾਰ ਕਰਨ ਸਮੇਂ ਲੱਗੇ ਹੋਏ ਸੀ, ਉਹਦੇ ਵਿੱਚ ਕੁਝ ਬੰਦਿਆਂ ਦੇ ਜਿਹੜੇ ਚਿਹਰੇ, ਜਿਹੜੇ ਮੂੰਹ ਸੜੇ ਹੈ, ਉਹ ਵੀ ਜਿਹੜੀ ਸੂਚਨਾ ਮਿਲੀ ਹੈ ਕਿ ਕੁਝ ਬੰਦਿਆਂ ਦੇ ਜਿਹੜੇ ਚਿਹਰੇ ਸੜੇ ਹੈ। ਸੋ ਜਿਹੜੀ ਇਹ ਘਟਨਾ ਹੈ, ਆਪਾਂ ਜਿਵੇਂ ਜਿਹੜਾ ਬਦਲ ਰਿਹਾ ਸਮਾਂ, ਇਧਰਲੀ ਸਾਈਡ ਤੁਹਾਨੂੰ ਦਿਖਾ ਦਿੰਦਾ ਕਿ ਜਿਹੜੀ ਸੰਸਕਾਰ ਕਰਨ ਸਮੇਂ ਜਿਹੜੇ ਸਿਲੰਡਰ ਲੱਗਦੇ ਨੇ, ਇਸ ਜਗ੍ਹਾ ਤੋਂ ਸਿਲੰਡਰ ਲੱਗ ਕੇ ਇੱਧਰ ਉਹਨਾਂ ਦੇ ਕਨੈਕਸ਼ਨ ਜੋੜੇ ਜਾਂਦੇ ਨੇ ਤੇ ਇਸ ਜਗ੍ਹਾ ਤੋਂ ਜਿਹੜੀ ਗੈਸ ਹੈ ਉਧਰਲੀ ਸਾਈਡ ਉਧਰ ਛੱਡੀ ਜਾਂਦੀ ਹੈ। ਪਰ ਪਤਾ ਨਹੀਂ ਕਿਸੇ ਕਾਰਨ ਜਿਹੜੀ ਇਹ ਗੈਸ ਨੂੰ ਜਾਂ ਤਾਂ ਪਹਿਲਾਂ ਅੱਗ ਨਹੀਂ ਲੱਗੀ, ਜੇ ਤੇ ਜਦੋਂ ਅੱਗ ਲੱਗਦੀ ਹੈ ਤੇ ਉਸ ਸਮੇਂ ਇਹ ਬਹੁਤ ਵੱਡਾ ਧਮਾਕਾ ਹੋ ਜਾਂਦਾ, ਜਿਹਦੇ ਵਿੱਚ ਜਾਣੀ ਜ਼ਿਆਦਾ ਆਪਾਂ ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਹੋਇਆ, ਪਰ ਜਿਹੜਾ ਧਮਾਕਾ ਸੀਗਾ ਉਹ ਚਿਮਨੀ ਦੇ ਉੱਪਰ ਤੱਕ ਵੀ ਜਿਹੜੀ ਉਹਨੇ ਸਾਰੀ ਦੀਵਾਰ ਹੈ ਜਿਹੜੀ ਉੱਤੇ ਤੱਕ ਬਣੀ ਹੋਈ ਸੀ, ਉਹ ਢਹਿ ਢੇਰੀ ਕਰਤੀ ਹੈ। ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਉਹਦੀਆਂ ਵੀ ਦਿਖਾਵਾਂਗਾ। ਬਾਈ ਜੀ, ਜਿਹੜੇ ਇਸ ਦੁਖਦਾਈ ਘਟਨਾ ਦੇ ਵਿੱਚ ਜਿਹੜੇ ਸੰਸਕਾਰ ਕਰਨ ਸਮੇਂ ਇੱਥੇ ਜਿਹੜੇ ਕਾਫੀ ਪਰਿਵਾਰ ਆਏ ਹੋਏ ਸੀਗੇ, ਕੁਝ ਪਰਿਵਾਰ ਇੱਥੇ ਹੁਣ ਵੀ ਮੌਜੂਦ ਨੇ। ਉਧਰਲੀ ਸਾਈਡ ਮਾਸਟਰ ਜੀ ਦਾ ਸੰਸਕਾਰ ਹੋ ਰਿਹਾ ਹੈ ਤੇ ਇਹਨਾਂ ਨੂੰ ਪੁੱਛਾਂਗੇ ਕਿ ਅਸਲ ਵਿੱਚ ਇਹ ਕਿਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰੀ, ਕਿਉਂ ਇਹ ਧਮਾਕਾ ਹੋਇਆ, ਕੀ ਲੱਗਦਾ ਹੈ ਉਹਨਾਂ ਨੂੰ, ਕੀ ਕਾਰਨ ਸੀ। ਬਾਈ ਬਲਤੇਜ ਸਿੰਘ ਜੀ ਮੱਲੀ, ਜਿਹੜੇ ਚੀਦਾ ਦੇ ਵਾਸੀ ਨੇ, ਜੋ ਸੰਸਕਾਰ ਸਮੇਂ ਇੱਥੇ ਪਹੁੰਚੇ ਸੀਗੇ, ਉਹਨਾਂ ਤੋਂ ਪੁੱਛਦੇ ਹਾਂ ਕਿ ਅਸਲ ਵਿੱਚ ਉਹਨਾਂ ਨੇ ਜਿਹੜੀ ਸਾਰੀ ਘਟਨਾ ਅੱਖੀਂ ਦੇਖੀ ਹੈ। ਮੱਲੀ ਸਾਹਿਬ, ਕੀ ਲੱਗਦਾ ਹੈ ਜਿਹੜੇ ਇੱਥੇ ਘਟਨਾ ਵਾਪਰੀ ਹੈ, ਧਮਾਕਾ ਹੋਇਆ ਹੈ ਇਸ ਭੱਠੀ ਦੇ ਵਿੱਚੋਂ, ਕੀ ਕਾਰਨ ਲੱਗਦਾ ਵੀ ਕਿਵੇਂ ਧਮਾਕਾ ਹੋਇਆ?
ਸਭ ਤੋਂ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਸਾਡੇ ਨਾਲ ਚਾਚਾ ਜੀ ਸੁਖਦੇਵ ਸਿੰਘ ਦਾ ਸੰਸਕਾਰ ਸੀਗਾ। ਕੱਲ੍ਹ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਆਪਣਾ ਇੱਥੇ ਨਾਲ ਬਾਘੇ ਪੁਰਾਣੇ ਦੇ ਪਿੰਡ ਦੇ ਕੋਲੇ।
ਅੱਛਾ।
ਉਹਨਾਂ ਦਾ ਸੰਸਕਾਰ ਕਰਨ ਆਏ ਸੀਗੇ, ਦੁੰਨੇ ਕੇ ਪਿੰਡ ਕੋਲੇ ਹੋਇਆ ਸੀ। ਇਹ ਇੱਕਦਮ ਨਾ ਜੀ, ਅਸੀਂ ਇੱਥੇ ਅੱਗੇ ਵੀ 2017 ਦੀ ਬਣੀ ਹੈ ਭੱਠੀ, ਬਹੁਤ ਵਧੀਆ ਚੱਲਦੀ ਹੈ।
ਅੱਜ ਪਤਾ ਨਹੀਂ ਕੀ ਕਾਰਨ ਹੋਇਆ ਕਿ ਇਹ ਇੱਕੇ ਦਮ ਹੀ ਜਦੋਂ ਅਸੀਂ ਅਗਨੀ ਭੇਟ ਕਰਨ ਲੱਗੇ ਤਾਂ 50-60 ਬੰਦੇ ਸੀਗੇ ਕੋਲੇ, ਇੱਕੇ ਦਮ ਹੀ ਕੋਈ ਮਤਲਬ ਵੀ ਪ੍ਰੈਸ਼ਰ ਬਣ ਗਿਆ ਕੋਈ ਤੇ ਬਾਅਦ ਜਾਨੀ ਕੋਈ ਨੁਕਸਾਨ ਵਾਲਾ ਨਹੀਂ ਹੋਇਆ ਕਿ ਬਚ ਗਏ ਸਾਰੇ ਤੇ ਮਾੜੇ ਮੋਟੇ ਮੂੰਹ ਤੇ ਮਾੜੀ ਮੋਟੀ ਪਈ ਆ ਲੋਕਾਂ ਦੇ।
ਕਿੰਨੇ ਕਿੰਨੇ ਸਿਲੰਡਰ ਲੱਗਦੇ ਨੇ ਇਸ ਜਿਹੜੀ ਭੱਠੀ ਨੂੰ, ਜਿਹੜੇ ਇੱਕਦਮ ਗੈਸ ਛੱਡੀ ਜਾਂਦੀ ਜਾਂ ਕੀ ਪ੍ਰੋਸੈਸ ਹੈ ਇਹਦਾ?
ਇਹਨੇ 3 ਸਿਲੰਡਰ ਲੱਗਦੇ ਜੀ ਇਹਨੂੰ ਤੇ ਹੌਲੀ ਹੌਲੀ ਇਹ ਸਾਡੇ ਪਿੰਡੋਂ ਮੁੰਡਾ ਬਹੁਤ ਚਿਰ ਦਾ ਮੁੰਡਾ ਗੱਗੀ ਸਿੰਘ ਆ ਜੀ, ਉਹ ਆਪਣਾ ਚਲਾਉਂਦਾ ਉਹ। ਉਹ ਜਮਾਂ ਹੀ ਕਿਤੇ ਕੋਈ ਨੁਕਸਾਨ ਨਹੀਂ ਹੋਇਆ ਜੀ, ਬਹੁਤ ਵਧੀਆ ਚੱਲਦੀ ਹੈ ਜੀ। ਇਹ ਪਹਿਲੀ ਚਾਂਸ ਹੋਇਆ ਸਾਡੇ ਇੱਥੇ। ਇਹ 2017 ਦੀ ਇਹ ਬਣੀ ਹੋਈ ਹੈ ਤੇ ਸਾਡੀ ਮਾਤਾ ਦਾ ਸੰਸਕਾਰ ਪਹਿਲਾਂ ਇੱਥੇ ਹੋਇਆ ਸੀਗਾ ਤੇ ਉਦੋਂ ਮੁੜ ਕੇ ਅੱਜ ਇਹ ਸਾਡੇ ਨਾਲ ਗੱਲ ਹੋਈ ਹੈ ਜੀ ਤੇ ਜਾਣੀ ਕਿ ਜਾਨ ਆਪਣਾ ਬਚ ਗਏ ਜੀ ਤੇ ਵੈਸੇ ਅੱਗ ਪਈ ਭੈੜੀ ਸੀਗੀ।
ਕਿੰਨੇ ਕਿੰਨੇ ਬੰਦਿਆਂ ਦੇ ਕੁਝ ਪਤਾ ਲੱਗਾ ਕਿ ਕੁਝ ਚਿਹਰੇ ਬੰਦਿਆਂ ਦੇ ਮੂੰਹ ਸੜ ਗਏ ਪੰਜ ਚਾਰਾਂ ਦੇ, ਕੋਈ ਇਸ ਤਰ੍ਹਾਂ ਦੇ ਜਿਹੜੀ ਜ਼ਿਆਦਾ ਨੁਕਸਾਨ ਵੀ ਹੋਇਆ ਕਿਸੇ ਦਾ?
ਨਹੀਂ ਨਹੀਂ, ਜ਼ਿਆਦਾ ਨਹੀਂ ਜੀ, ਮਾੜਾ ਮੋਟਾ ਹੀ ਹੋਇਆ ਜੀ, ਬਸ ਮੂੰਹ ਤੇ ਮਾੜਾ ਮੋਟੇ ਜੀ ਵਾਲਾਂ ਨੂੰ ਪਈ ਆ।
ਅੱਛਾ।
ਹਾਂਜੀ।
ਜਿਹੜਾ ਪਰਲੀ ਸਾਈਡ ਧਮਾਕੇ ਦੀ ਜਿਵੇਂ ਆਪਾਂ ਤਸਵੀਰਾਂ ਪਰਲੀ ਸਾਈਡ ਦੇਖੀਆਂ, ਉਹ ਇੱਟਾਂ ਖਿਲਰੀਆਂ ਪਈਆਂ, ਕੋਈ ਉਧਰ ਬੰਦੇ ਬੁੰਦੇ ਖੜੇ ਸੀ ਜਾਂ ਉਧਰ ਕੋਈ ਕਿਸੇ ਇੱਟਾਂ ਵੱਜੀਆਂ ਹੁਣ ਉੱਤੋਂ, ਕਿਉਂਕਿ ਚਿਮਨੀ ਬਹੁਤ ਵੱਡੀ ਉੱਤੋਂ ਡਿੱਗੀ ਆ ਉਹ।
ਉਹ ਨਾ ਬਾਈ ਜੀ ਇੱਥੇ ਹੁਣ ਥੜੀਆਂ ਬਣੀਆਂ ਜੀ, ਇੱਥੇ ਬਹੁਤ ਲੋਕ ਬੈਠੇ ਸੀਗੇ ਤੇ ਸਭ ਨੂੰ ਇੱਕੇ ਦਮ ਹੀ ਦਿਖਣੋਂ ਹਟ ਗਿਆ। ਇੱਕੇ ਦਮ ਧਮਾਕਾ ਹੋਇਆ, ਲੋਕਾਂ ਨੂੰ ਤਾਂ ਆਇਆ ਵੀ ਕੋਈ ਰਸਤੇ ਦੇ ਵਿੱਚ ਸੜਕ ਦੇ ਉੱਥੇ ਹੋਇਆ ਕੋਈ, ਇੱਕੇ ਦਮ ਹੀ ਲੋਕਾਂ ਦੀ ਭਾਜੜ ਪੈ ਗਈ ਤੇ ਜਾਣੀ ਕਿ ਵੀ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ ਤੇ ਫਿਰ ਇੱਧਰ ਲੋਕਾਂ ਨੇ ਸਾਰਾ ਵੇਖਿਆ ਜਦੋਂ ਤੇ ਫਿਰ ਇਹ ਅੱਗ ਬੁਝਾਈ ਇਹ।
ਜਦੋਂ ਇਹ ਧਮਾਕਾ ਹੁੰਦਾ ਹੈ, ਕੋਈ ਧੂੰਆਂ ਨਿਕਲਦਾ ਹੈ ਜਾਂ ਵਿੱਚੋਂ ਗੈਸ ਦੇ ਕੋਈ ਸ਼ਰੇ ਨਿਕਲਦੇ ਜਾਂ ਕਿਸ ਤਰ੍ਹਾਂ ਦਾ ਧਮਾਕਾ ਸੀ ਇਹ?
ਅੱਗ ਤੇ ਜੇ ਬਾਈ ਜੀ ਗੈਸ ਦੇ ਬਹੁਤ ਦੂਰ ਤੱਕ ਜਾਂਦੀ ਹੈ।
ਅੱਛਾ, ਦੂਰ ਤੱਕ ਅੱਗ ਦੇ ਮਤਲਬ ਲਾਟਾਂ ਨਿਕਲੀਆਂ?
ਨਿਕਲਦੀਆਂ, ਹਾਂ, ਲਾਟਾਂ ਨਿਕਲਦੀਆਂ ਜੀ। ਲਾਟਾਂ ਪੂਰੀਆਂ ਨਿਕਲਦੀਆਂ ਜੀ, ਫੁੱਲ ਨਿਕਲਦੀਆਂ ਲਾਟਾਂ ਤੇ ਫਿਰ ਵਾਹਵਾ ਲੋਕ ਜਰਾ ਇੱਕ ਦੂਜੇ ਪਾਸੇ ਹੋ ਜਾਂਦੇ ਆ ਭੱਜ ਕੇ ਤੇ ਜਾਣੀ ਕਿ ਨੁਕਸਾਨ ਤੋਂ ਬਚ ਗਏ ਜੀ ਤੇ ਨਹੀਂ ਤਾਂ ਬਹੁਤ ਭੈੜੀ ਹੋਣੀ ਸੀ ਜੀ, 50-60 ਬੰਦਿਆਂ ਦਾ ਨੁਕਸਾਨ ਹੋ ਜਾਣਾ ਸੀ ਇੱਥੇ।
ਬਾਈ ਜੀ ਦਾ ਕੀ ਨਾਂ ਹੈ? ਬਾਈ ਜੀ ਦਾ ਚੀਤੇ ਦੇ ਵਾਸੀ?
ਛਿੰਦਰ ਸਿੰਘ ਜੀ। ਹਾਂ।
ਜਦੋਂ ਇਹ ਮਤਲਬ ਭੱਠੀਆਂ ਅੱਗੇ ਵੀ ਤੁਸੀਂ ਦੇਖਦੇ ਹੋਵੋਗੇ, ਜਦੋਂ ਇਹ ਸਿਲੰਡਰ ਲਾਉਨੇ ਆਪਾਂ, ਸਿਲੰਡਰ ਲਾਉਣ ਤੋਂ ਬਾਅਦ ਗੈਸ ਛੱਡ ਕੇ ਕੀ ਅੱਗੇ ਦੇਖਿਆ ਤੁਸੀਂ ਇਸ ਤਰ੍ਹਾਂ ਦਾ ਵੀ, ਜਾਂ ਜਦੋਂ ਬੰਦਾ ਵਿੱਚ ਮਤਲਬ ਸੰਸਕਾਰ ਕਰਨ ਵਾਸਤੇ ਜਾਂਦਾ ਹੈ ਤਾਂ ਕਿੰਨੇ ਟਾਈਮ ਬਾਅਦ ਉਹਨੂੰ ਅੱਗ ਪੈ ਜਾਂਦੀ ਜਾਂ ਕਿਸ ਤਰ੍ਹਾਂ ਦਾ ਹੁੰਦਾ ਹੈ?
ਛੱਡਣ ਸਾਰ ਹੀ ਪੈ ਜਾਂਦੀ ਜੀ ਅੱਗ ਤਾਂ।
ਅੱਛਾ।
ਉਦੋਂ ਹੀ ਇੱਥੇ ਤਾਂ ਬਸ ਜਦੋਂ ਅੱਗ ਛੱਡੀ ਉਦੋਂ ਲੱਗੀ ਨਹੀਂ, ਫੇਰ ਦੁਬਾਰਾ ਅੱਗ ਛੱਡੀ ਫੇਰ ਨਾ ਲੱਗੀ, ਗੈਸ ਛੱਡਿਆ ਵਾ ਸੀ ਕਿਤੇ।
ਅੱਛਾ।
ਗੈਸ ਇਕੱਠਾ ਹੋ ਕੇ ਤਾਂ ਜੀ ਪੜਾਕਾ ਪਿਆ ਸਾਡੇ ਹਿਸਾਬ ਨਾਲ ਤਾਂ ਧਮਾਕਾ ਬਹੁਤ ਵੱਡਾ ਹੋਇਆ। ਇੰਨੀ ਜਾਣਕਾਰੀ ਜੀ, ਅੱਖਾਂ ਮਿਚ ਗਈਆਂ।
ਮਤਲਬ ਗੈਸ ਦੇ ਨਾਲ ਅੱਗ ਇੰਨੀ ਦੂਰ ਤੱਕ ਫੈਲੀ ਹੋ।
ਹਾਂਜੀ ਹਾਂਜੀ ਬਾਈ ਜੀ।
ਬੰਦੇ ਬਾਹਰ ਮੂੰਹ ਮਾਂ ਸੜ ਗਏ ਬੰਦਿਆਂ ਦੇ ਵਿੱਚੋਂ, ਪੈਰ ਵੀ ਸੜੇ ਇੱਕ ਬੰਦੇ ਦੇ, ਉਹ ਘਰੇ ਆ ਜੀ।
ਸੋ ਜਿਹੜੇ ਬੰਦਿਆਂ ਦੇ ਕੁਝ ਮੂੰਹ ਸੜ ਗਏ, ਕੁਝ ਬਾਈ ਜੀ ਨੇ ਦੱਸਿਆ ਕਿ ਕੁਝ ਜਿਹੜੇ ਅੱਗ ਦੀਆਂ ਲਾਟਾਂ ਜਦੋਂ ਬਾਹਰ ਨਿਕਲਦੀਆਂ ਕੁਝ ਪੈਰਾਂ ਪੂਰਾਂ ਨੂੰ ਵੀ ਪਈ ਹੈ। ਉਹ ਬੰਦੇ ਆਪਾਂ ਕੋਸ਼ਿਸ਼ ਕਰਦੇ ਹਾਂ ਉਹ ਬੰਦਿਆਂ ਤੱਕ ਪਹੁੰਚਣ ਦੀ, ਜਾਣਕਾਰੀ ਉਹਨਾਂ ਤੋਂ ਵੀ ਇਕੱਠੀ ਕਰਦੇ ਹਾਂ ਕਿ ਉਹਨਾਂ ਨੇ ਉਸ ਸਮੇਂ ਕੀ ਦੇਖਿਆ, ਕਿਵੇਂ ਉਹਨਾਂ ਨੂੰ ਲੱਗਿਆ ਵੀ ਇਹ ਧਮਾਕੇ ਦੇ ਨਾਲ ਜਿਹੜਾ ਹੈਗਾ ਧਮਾਕਾ ਹੋਣ ਦਾ ਕਾਰਨ ਕੀ ਬਣਿਆ। ਜਿਹੜਾ ਬੰਦਾ ਇੱਥੇ ਜਿਹੜਾ ਭੱਠੀਆਂ ਨੂੰ ਚਲਾਉਂਦਾ ਹੈ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਇਹ ਘਟਨਾ ਵਾਪਰੀ ਹੈ, ਅੱਜ ਅਸਲ ਕਾਰਨ ਕੀ ਬਣਿਆ ਵੀ ਕਿਉਂ ਨਹੀਂ ਅੱਗ ਜਿਹੜੀ ਪਈ, ਉਸ ਤੋਂ ਬਾਅਦ ਧਮਾਕਾ ਕਿਉਂ ਹੋ ਗਿਆ? ਇੱਥੇ ਧਮਾਕਾ ਹੁੰਦਾ ਹੈ।
ਹਾਂਜੀ।
ਕਿੰਨੇ ਕ ਬੁੜੀਆਂ ਬੰਦੇ ਲਗਭਗ ਤੁਹਾਨੂੰ ਲੱਗਦਾ ਵੀ ਇੱਥੇ?
ਬੰਦੇ ਤਾਂ ਬਹੁਤ ਸੀ ਜੀ। ਬੰਦੇ ਬੁੜੀਆਂ ਬਥੇਰੇ ਸੀਗੇ।
ਅੱਛਾ।
ਸਾਰੇ ਪਿੰਡ ਵਾਲਾ ਕੰਮ ਹੀ ਸੀ।
ਸੋ ਦੂਜੇ ਹਾਂਜੀ।
ਡਰਦੇ ਭੱਜੇ ਸਾਰੇ ਪਾਸੇ ਸੀ। ਡਰਦੇ ਫਿਰ ਪਾਸੇ ਸਾਨੂੰ ਖਿੰਡ ਕੇ ਦਵਾ ਦਾ ਜਦੋਂ ਹੋਇਆ ਇਹ।
ਜਦੋਂ ਧਮਾਕਾ ਹੁੰਦਾ।
ਹਾਂਜੀ।
ਹਾਂਜੀ ਹਾਂਜੀ।
ਸੋ ਦੂਜੇ ਪਾਸੇ ਇਧਰਲੀ ਸਾਈਡ ਜਿਹੜਾ ਹੈਗਾ ਮਾਸਟਰ ਜੀ ਦਾ ਸੰਸਕਾਰ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਕਿ ਹਜੇ ਵੀ ਜਦੋਂ ਇਹ ਭੱਠੀ ਮਤਲਬ ਧਮਾਕਾ ਹੋਣ ਤੋਂ ਬਾਅਦ ਇਧਰਲੀ ਸਾਈਡ ਤੇ ਉਹਨਾਂ ਦਾ ਸੰਸਕਾਰ ਫਿਰ ਓਪਨ ਦੇ ਵਿੱਚ ਕਰਨ ਦੇ ਲਈ ਜਿਹੜਾ ਹੈਗਾ ਪਰਿਵਾਰ ਵੱਲੋਂ ਇੰਤਜ਼ਾਮ ਕੀਤੇ ਗਏ ਹੈ। ਸੋ ਜਿਹੜੇ ਪਹਿਲਾਂ ਲਗਭਗ ਜਿਹੜੇ ਸੰਸਕਾਰ ਹੁੰਦੇ ਸੀ, ਉਹ ਇਸੇ ਤਰ੍ਹਾਂ ਓਪਨ ਦੇ ਵਿੱਚ ਹੁੰਦੇ ਸੀ, ਪਰ ਸਮੇਂ ਦੇ ਬਦਲਦਿਆਂ ਅਸੀਂ ਕੁਝ ਤਕਨੀਕਾਂ ਇਹੋ ਜਿਹੀਆਂ ਵਰਤ ਲਈਆਂ ਕਿ ਜਿਹਦੇ ਨਾਲ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੀਆਂ ਨਵੀਆਂ ਭੱਠੀਆਂ ਆ ਗਈਆਂ ਕਿ ਜਿਹੜੇ ਹੈਗੇ ਉਹਦੇ 'ਚ ਆਪਾਂ ਕਹਿ ਦਿੰਦੇ ਹਾਂ ਕਿ ਲੱਕੜ ਘੱਟ ਲੱਗਦੀ ਹੈ ਜਾਂ ਉਹਦੇ 'ਚ ਖਰਚ ਘੱਟ ਆਉਂਦਾ ਹੈ ਜਾਂ ਉਹਦੇ 'ਤੇ ਜਿਹੜੇ ਹੈਗੇ ਸਾਨੂੰ ਜਿਹੜੀ ਮਿਹਨਤ ਘੱਟ ਕਰਨੀ ਪੈਂਦੀ ਹੈ। ਇਹ ਵੀ ਇੱਕ ਜਿਹੜਾ ਕਾਰਨ ਹੈ ਕਿ ਸਾਨੂੰ ਲੱਕੜਾਂ ਨਹੀਂ ਲਿਆਉਣੀਆਂ ਪੈਂਦੀਆਂ ਜਾਂ ਉਹ ਮਤਲਬ ਹੋਰ ਸਾਰੇ ਇੰਤਜ਼ਾਮ ਨਹੀਂ ਕਰਨੇ ਪੈਂਦੇ। ਸੋ ਇਹਦੀ ਨਵੀਂ ਤਕਨੀਕ ਦੇ ਨਾਲ ਜਿਹੜਾ ਹੈਗਾ ਗੈਸ ਦੇ ਨਾਲ ਸੰਸਕਾਰ ਹੋਣ ਦਾ ਜਿਹੜੇ ਨਵੇਂ ਪ੍ਰੋਜੈਕਟ ਪਿੰਡਾਂ ਦੇ ਵਿੱਚ ਲੱਗੇ ਆ। ਸੋ ਸਾਡਾ ਖਬਰ ਦਿਖਾਉਣ ਦਾ ਇਹ ਮਤਲਬ ਹੈ ਕਿ ਜਿਹੜਾ ਇੱਥੇ ਘਟਨਾ ਵਾਪਰੀ ਹੈ, ਜਿਹੜਾ ਬੇਹੱਦ ਵੱਡਾ ਧਮਾਕਾ ਇਸ ਜਗ੍ਹਾ ਤੇ ਹੋਇਆ ਹੈ, ਸੋ ਉਹ ਇਸ ਤਰ੍ਹਾਂ ਦੀ ਘਟਨਾ ਕਿਸੇ ਹੋਰ ਨਾ ਵਾਪਰੇ, ਕਿਉਂਕਿ ਅੱਜ ਇੱਥੇ ਥੋੜ੍ਹਾ ਨੁਕਸਾਨ ਹੋਇਆ, ਥੋੜ੍ਹੇ ਨੁਕਸਾਨ ਨਾਲ ਜਿਹੜੀ ਵੱਡੀ ਘਟਨਾ ਹਾਲੇ ਵੀ ਆਪਾਂ ਇਹ ਕਹਿ ਸਕਦੇ ਹਾਂ ਬਚਣ ਤੋਂ ਜਿਹੜੀ ਬਚ ਗਈ ਹੈ। ਜੇ ਇਹ ਧਮਾਕਾ ਉਰਲੀ ਸਾਈਡ ਨੂੰ ਹੋਰ ਕਿਸੇ ਅੱਗ ਬਾਹਰ ਆ ਜਾਂਦੀ ਤਾਂ ਹੋਰ ਬੰਦਿਆਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਸੋ ਤਸਵੀਰਾਂ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਜਿਹੜੀ ਚਿਮਨੀ ਉੱਤੋਂ 15-20 ਫੁੱਟ ਤੋਂ ਇੱਥੇ ਚਿਮਨੀ ਦੀਆਂ ਇੱਟਾਂ ਥੱਲੇ ਡਿੱਗਦੀਆਂ। ਸ਼ੁਕਰ ਕਰੋ ਵੀ ਇਸ ਜਗ੍ਹਾ ਤੇ ਕੋਈ ਬੰਦਾ ਮੌਜੂਦ ਨਹੀਂ ਸੀਗਾ, ਤਾਂ ਨਹੀਂ ਤਾਂ ਇਹ ਜਿਹੜੀਆਂ ਇੱਟਾਂ ਹੈ ਇਹ ਵੀ ਕਿਸੇ ਦੇ ਸਿਰ 'ਚ ਵੱਜ ਜਾਂਦੀ ਜਾਂ ਕਿਸੇ।